ਸਾਧ ਸੰਗਤ ਜੀਓ, ਆਓ ਸਾਖੀ ਸਰਵਣ ਕਰੀਏ। ਜਦੋਂ ਭਾਈ ਮਰਦਾਨੇ ਨੂੰ ਜਾਦੂਗਰਨੀਆਂ ਨੇ ਭੇਡੂ ਬਣਾ ਦਿੱਤਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਭਾਈ ਮਰਦਾਨੇ ਦੀ ਰੱਖਿਆ ਕੀਤੀ, ਉਹਨਾਂ ਜਾਦੂਗਰਨੀਆਂ ਨੂੰ ਸਬਕ ਸਿਖਾਇਆ, ਸ਼ਬਦ ਦੇ ਨਾਲ ਜੋੜਿਆ, ਉਪਦੇਸ਼ ਦਿੱਤਾ ਕਿ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ। ਇਹ ਸਾਖੀ ਭਾਈ ਬਾਲੇ ਵਾਲੀ ਜਨਮ ਸਾਖੀ ਦੇ ਵਿੱਚ ਦਰਜ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸੰਸਾਰੀ ਲੋਕਾਂ ਨੂੰ ਤਾਰਦੇ ਹੋਏ ਜਦੋਂ ਕਾਰੂ ਦੇਸ਼ ਪਹੁੰਚੇ ਤੇ ਮਰਦਾਨੇ ਨੂੰ ਬੜੀ ਭੁੱਖ ਲੱਗੀ ਹੈ। ਇੱਕ ਦੋ ਦਿਨ ਗੁਜ਼ਰ ਚੁੱਕੇ ਨੇ, ਕੁਝ ਖਾਣ ਵਾਸਤੇ ਨਹੀਂ ਪਹੁੰਚਿਆ। ਮਰਦਾਨੇ ਨੇ ਆਖਿਆ, ਸਤਿਗੁਰੂ ਜੀ, ਆਪ ਜੀ ਤੇ ਪੌਣ ਆਹਾਰੀ ਹੋਏ ਰਹਿੰਦੇ ਜੇ, ਮੈਨੂੰ ਬੜਾ ਭੁੱਖ ਨੇ ਸਤਾਇਆ ਹੈ, ਮੇਰਾ ਕੁਝ ਇਲਾਜ ਕਰੋ, ਮੈਨੂੰ ਭੁੱਖ ਬੜੀ ਲੱਗੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਭਾਈ ਮਰਦਾਨੇ ਨੂੰ ਕਿ ਭਾਈ ਮਰਦਾਨਾ, ਇਸ ਸ਼ਹਿਰ ਦੇ ਵਿੱਚ ਕੁਝ ਖਾਣ ਵਾਸਤੇ ਨਹੀਂ ਜਾਣਾ, ਇਹ ਨਿਗੁਰਿਆਂ ਦਾ ਸ਼ਹਿਰ ਆ। ਭਾਈ ਮਰਦਾਨਾ ਜੀ ਆਖਣ ਲੱਗਾ, ਇਹ ਤੇ ਸ਼ਹਿਰ ਬੜਾ ਸੁੰਦਰ ਆ, ਜੇ ਆਪ ਜੀ ਆਗਿਆ ਦਿਓ ਤੇ ਮੈਂ ਹੋ ਹੀ ਆਵਾਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਫਿਰ ਸਮਝਾਉਣ ਲੱਗੇ, ਨਾ ਭਾਈ ਮਰਦਾਨੇ, ਇੱਥੇ ਨਾ ਜਾਈਂ। ਤੇ ਭਾਈ ਮਰਦਾਨਾ ਆਖਣ ਲੱਗਾ ਕਿ ਜਿੱਥੇ ਕੋਈ ਬਸਤੀ ਵਸਦੀ ਹੈ ਉੱਥੇ ਤੁਸੀਂ ਜਾਣ ਨਹੀਂ ਦਿੰਦੇ, ਉਜਾੜਾਂ ਦੇ ਵਿੱਚ ਲਈ ਫਿਰਦੇ ਜੇ। ਤਾਂ ਭਾਈ ਮਰਦਾਨਾ ਜੀ ਆਖਣ ਲੱਗੇ, ਮੈਨੂੰ ਭੁੱਖ ਬਹੁਤ ਲੱਗੀ ਹੈ, ਮੈਂ ਚੱਲਿਆ। ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲੋਂ ਉਸ ਬਸਤੀ ਦੇ ਵਿੱਚ ਆ ਗਿਆ। ਜਦੋਂ ਬਸਤੀ ਵਿੱਚ ਆਇਆ, ਇੱਕ ਗਲੀ ਦੇ ਵਿੱਚ ਖਲੋਤਾ ਵੇਖ ਕੇ ਚਾਰ ਔਰਤਾਂ ਸਨ, ਉਹ ਹੱਸ ਰਹੀਆਂ ਭਾਈ ਮਰਦਾਨੇ ਵੱਲ ਵੇਖ ਕੇ, ਤਾਂ ਆਪਸ ਦੇ ਵਿੱਚ ਵੰਡੀਆਂ ਪਾ ਰਹੀਆਂ ਨੇ। ਕੋਈ ਆਖਦੀ ਐ ਇਸ ਨੂੰ ਮੈਂ ਲੈ ਜਾਂਦੀ ਹਾਂ, ਕੋਈ ਆਖਦੀ ਐ ਕਿ ਮੈਂ ਲੈ ਜਾਂਦੀ ਹਾਂ। ਜਦੋਂ ਇਸ ਤਰ੍ਹਾਂ ਭਾਈ ਮਰਦਾਨੇ ਨੇ ਉਹਨਾਂ ਔਰਤਾਂ ਨੂੰ ਗੱਲਾਂ ਕਰਦਿਆਂ ਸੁਣਿਆ, ਭਾਈ ਮਰਦਾਨਾ ਆਖ ਰਿਹਾ ਕਿ ਗੁਰੂ ਜੀ ਐਵੇਂ ਆਖਦੇ ਸੀ ਕਿ ਇਹ ਸ਼ਹਿਰ ਨਹੀਂ ਚੰਗਾ, ਇਹ ਤੇ ਔਰਤਾਂ ਇੱਥੇ ਵੰਡੀਆਂ ਪਾ ਰਹੀਆਂ ਕਿ ਮੈਂ ਇਸ ਸੰਤ ਦੀ ਸੇਵਾ ਕਰਨ ਵਾਸਤੇ ਲੈ ਜਾਂਦੀ ਹਾਂ, ਦੂਸਰੀ ਆਖ ਰਹੀ ਮੈਂ ਲੈ ਜਾਂਦੀ ਹਾਂ। ਸੋ ਇਸੇ ਤਰ੍ਹਾਂ ਇੱਕ ਔਰਤ ਭਾਈ ਮਰਦਾਨਾ ਜੀ ਨੂੰ ਆਵਾਜ਼ ਮਾਰਦੀ ਹੈ ਤੇ ਭਾਈ ਮਰਦਾਨਾ ਜੀ ਨੇ ਸੋਚਿਆ, ਸ਼ਾਇਦ ਮੈਨੂੰ ਕੁਝ ਦੇਣ ਲੱਗੀ ਹੋਵੇਗੀ, ਕੋਈ ਸੇਵਾ ਕਰਨ ਵਾਸਤੇ ਆਵਾਜ਼ ਮਾਰ ਰਹੀ ਹੋਵੇਗੀ। ਜਦੋਂ ਭਾਈ ਮਰਦਾਨਾ ਉਸ ਦੇ ਕੋਲ ਗਿਆ, ਉਹ ਜਾਦੂਗਰਨੀ ਸੀ। ਉਸ ਨੇ ਭਾਈ ਮਰਦਾਨੇ ਦੇ ਗਲ ਦੇ ਵਿੱਚ ਧਾਗਾ ਬੰਨ੍ਹਿਆ। ਧਾਗਾ ਬੰਨ੍ਹਦਿਆਂ ਸਾਰ ਹੀ ਭਾਈ ਮਰਦਾਨਾ ਭੇਡੂ ਬਣ ਗਿਆ। ਉਸ ਨੇ ਭਾਈ ਮਰਦਾਨੇ ਨੂੰ ਆਪਣੇ ਘਰ ਦੇ ਅੰਦਰ ਬੰਦ ਕਰ ਦਿੱਤਾ ਹੈ। ਆਪ ਉਹ ਖੂਹ 'ਤੇ ਪਾਣੀ ਭਰਨ ਵਾਸਤੇ ਚਲੀ ਗਈ ਹੈ। ਭਾਈ ਮਰਦਾਨਾ ਹੁਣ ਭੇਡੂ ਬਣਿਆ, ਉਸ ਜਾਦੂਗਰਨੀ ਦੇ ਅੰਦਰ ਅਰਦਾਸਾਂ ਕਰਦਾ ਗੁਰੂ ਚਰਨਾਂ ਦੇ ਵਿੱਚ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਧਰ ਭਾਈ ਬਾਲੇ ਦੇ ਕੋਲ ਬੈਠੇ ਨੇ। ਭਾਈ ਬਾਲਾ ਜੀ ਆਖ ਰਹੇ, ਸਤਿਗੁਰੂ ਜੀ, ਇੱਕ ਪਹਿਰ ਹੋ ਗਿਆ, ਅਜੇ ਤੱਕ ਮਰਦਾਨਾ ਵਾਪਸ ਨਹੀਂ ਆਇਆ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ ਕਿ ਇਹ ਜੋ ਨਗਰੀ ਹੈ, ਇਹ ਨਿਗੁਰਿਆਂ ਦੀ ਹੈ, ਇੱਥੇ ਜਾਦੂਗਰ ਰਹਿੰਦੇ ਨੇ, ਕਿਸੇ ਨੇ ਮਰਦਾਨੇ ਨੂੰ ਭੇਡੂ ਬਣਾ ਲਿਆ ਹੈ। ਜਾਂ ਇਹ ਬਚਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਤਾਂ ਭਾਈ ਬਾਲਾ ਜੀ ਆਖਣ ਲੱਗੇ ਕਿ ਸਤਿਗੁਰੂ ਜੀ, ਤੁਹਾਡੇ ਆਖੇ ਨਹੀਂ ਸੀ ਲੱਗਦਾ, ਇਸ ਕਰਕੇ ਉਹ ਭੇਡੂ ਬਣਿਆ ਹੈ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਚੱਲ ਭਾਈ ਬਾਲਾ, ਹੁਣ ਭਾਈ ਮਰਦਾਨੇ ਨੂੰ ਛੁਡਾ ਕਰਕੇ ਲਿਆਈਏ। ਤਾਂ ਭਾਈ ਬਾਲਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਉਸ ਨਗਰੀ ਦੇ ਵਿੱਚ ਆ ਵੜੇ। ਆ ਕਰਕੇ ਪੁੱਛਦੇ ਨੇ ਕਿ ਸਾਡਾ ਇੱਕ ਆਦਮੀ ਇੱਥੇ ਆਇਆ। ਉਹ ਔਰਤਾਂ ਫੇਰ ਉੱਥੇ ਖਲੋਤੀਆਂ। ਭਾਈ ਬਾਲੇ ਜੀ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਵੇਖ ਕੇ ਫੇਰ ਬੜੀਆਂ ਖੁਸ਼ ਹੋਈਆਂ ਤੇ ਉਹ ਆਖਣ ਲੱਗੀਆਂ ਕਿ ਇਹਨਾਂ ਨੂੰ ਵੀ ਆਪਾਂ ਇੱਦਾਂ ਹੀ ਆਪਣੇ ਕੋਲ ਰੱਖਾਂਗੀਆਂ। ਸੋ ਇਸੇ ਤਰ੍ਹਾਂ ਇੱਕ ਔਰਤ ਆਈ, ਭਾਈ ਬਾਲੇ ਦੇ ਗਲ ਦੇ ਵਿੱਚ ਧਾਗਾ ਲੱਗੀ ਬੰਨ੍ਹਣ। ਗੁਰੂ ਸਾਹਿਬ ਜੀ ਨੇ ਨਿਗਾਹ ਮਾਰੀ, ਉਹ ਕੁੱਤੀ ਬਣ ਗਈ। ਇੱਕ ਔਰਤ ਗੁਰੂ ਨਾਨਕ ਪਾਤਸ਼ਾਹ ਜੀ ਦੇ ਵੱਲ ਦੌੜ ਕੇ ਆਈ ਤਾਂ ਲੱਗੀ ਧਾਗਾ ਬੰਨ੍ਹਣ, ਉਹ ਗਧੀ ਬਣ ਗਈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉੱਥੇ ਸ਼ਲੋਕ ਉਚਾਰਿਆ, ਕੱਲਰ ਕੀਆਂ ਵਣਜਾਰਿਆ ਝੂਠੇ ਮੁਸਕ ਮੰਗੇਨ, ਅਮਲਾਂ ਬਾਝੋਂ ਨਾਨਕਾ ਜਿਉ ਕਰ ਕੰਤ ਮਿਲੇਨ। ਇਸ ਬਚਨ ਦੇ ਕਹਿਣ ਨਾਲ ਜਿਸ ਔਰਤ ਨੇ ਭਾਈ ਮਰਦਾਨੇ ਨੂੰ ਭੇਡੂ ਬਣਾਇਆ ਸੀ, ਜੋ ਖੂਹ ਤੋਂ ਪਾਣੀ ਲੈ ਕੇ ਆ ਰਹੀ ਸੀ, ਉਸ ਦੇ ਸਿਰ ਦੇ ਉੱਤੇ ਪਾਣੀ ਵਾਲਾ ਘੜਾ ਜੁੜ ਗਿਆ। ਤਾਂ ਉਹ ਬੜਾ ਯਤਨ ਕਰੇ, ਘੜਾ ਲੱਥੇ ਨਾ। ਉਸ ਦੀ ਸਹੇਲੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਗਲ ਧਾਗਾ ਪਾਉਣ ਆਈ, ਉਹ ਵੀ ਭੇਡ ਬਣ ਗਈ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਬਾਲੇ ਨੂੰ ਆਖਣ ਲੱਗੇ, ਭਾਈ ਬਾਲਾ ਜੀ, ਇੱਦਾਂ ਕੰਮ ਕਰੋ, ਐਸ ਘਰ ਦੇ ਵਿੱਚ ਜਾਓ, ਅੰਦਰ ਜੋ ਭੇਡੂ ਬੱਝਾ ਹੈ ਉਹ ਭਾਈ ਮਰਦਾਨਾ ਹੈ, ਉਹਦੇ ਗਲ ਦੇ ਵਿੱਚੋਂ ਧਾਗਾ ਤੋੜ ਦਿਓ। ਭਾਈ ਮਰਦਾਨੇ ਦੇ ਗਲੋਂ ਭਾਈ ਬਾਲੇ ਨੇ ਧਾਗਾ ਤੋੜਿਆ ਤਾਂ ਭਾਈ ਮਰਦਾਨਾ ਉਸੇ ਤਰ੍ਹਾਂ ਫਿਰ ਆਦਮੀ ਬਣ ਗਿਆ। ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ, ਖੁਸ਼ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਮਰਦਾਨਿਆ, ਕੀ ਖਬਰ ਆ ਹੁਣ? ਤਾਂ ਆਖਣ ਲੱਗੇ, ਸਤਿਗੁਰੂ ਜੀ, ਮੈਂ ਕੀ ਆਖਾਂ, ਤੁਹਾਡੀਆਂ ਤੁਸੀਂ ਜਾਣੋ ਕਿੰਨਾ ਬਲਾਵਾਂ ਦੇ ਵਿੱਚ ਸਾਨੂੰ ਲਈ ਫਿਰਦੇ ਜੇ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਮਰਦਾਨਿਆ, ਅਸੀਂ ਨਹੀਂ ਲਈ ਫਿਰਦੇ, ਅਸੀਂ ਤੇ ਤੈਨੂੰ ਰੋਕਿਆ ਸੀ, ਪਰ ਤੂੰ ਆਪ ਹੀ ਆ ਕੇ ਫਸ ਗਿਆ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇਸ ਤਰ੍ਹਾਂ ਅਜੇ ਗੱਲਾਂ ਕਰਦੇ ਨੇ, ਇੰਨੇ ਚਿਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਉਹਨਾਂ ਔਰਤਾਂ ਦੇ ਪਤੀ ਆ ਗਏ ਜਾਂ ਗੁਰੂ ਸਾਹਿਬ ਜੀ ਦੇ ਕੋਲ ਆਏ ਤਾਂ ਕੀ ਵੇਖਦੇ ਨੇ, ਉਹਨਾਂ ਦੀਆਂ ਇਸਤਰੀਆਂ ਕੁਝ ਭੇਡਾਂ ਬਣੀਆਂ, ਕੁਝ ਕੁੱਤੀਆਂ ਬਣੀਆਂ ਤੁਰੀਆਂ ਫਿਰਦੀਆਂ। ਇਸੇ ਤਰ੍ਹਾਂ ਇੱਕ ਔਰਤ ਜਿਸ ਨੇ ਮਰਦਾਨੇ ਦੇ ਗਲ ਧਾਗਾ ਬੰਨ੍ਹਿਆ ਸੀ, ਉਹ ਸਿਰ 'ਤੇ ਪਾਣੀ ਵਾਲਾ ਘੜਾ ਚੁੱਕੀ ਫਿਰਦੀ ਆ। ਬੜਾ ਯਤਨ ਕਰਦਾ, ਲੱਥਦਾ ਨਹੀਂ, ਪਰ ਉਹ ਕਿਸੇ ਨੂੰ ਦੱਸਦੀ ਵੀ ਨਹੀਂ, ਉਹ ਲਈ ਫਿਰਦੀ ਆ ਕਿ ਮੈਂ ਉੱਦਾਂ ਹੀ ਚੁੱਕਿਆ। ਤਾਂ ਜਦੋਂ ਬੜੇ ਯਤਨ ਕੀਤੇ ਤਾਂ ਉਸਨੇ ਆਖਿਆ, ਇਹ ਮੇਰਾ ਘੜਾ ਜੁੜ ਗਿਆ। ਤਾਂ ਫਿਰ ਕਿਸੇ ਪਾਸੇ ਜਦੋਂ ਵਾਹ ਨਾ ਗਈ, ਉੱਥੋਂ ਦੀ ਸਰਦਾਰ ਮੰਨੀ ਜਾਂਦੀ ਸੀ ਨੂਰ ਸ਼ਾਹ। ਨੂਰ ਸ਼ਾਹ ਸਭ ਤੋਂ ਵੱਡੀ ਜਾਦੂਗਰਨੀ ਔਰਤ ਸੀ, ਸਾਰਿਆਂ ਜਾਦੂਗਰਾਂ ਦੇ ਸਿਰੇ ਉਹ ਜਾਦੂਗਰਨੀ ਸੀ। ਉਸ ਨੂੰ ਖਬਰ ਹੋਈ ਕਿ ਇੱਕ ਔਰਤ ਦੇ ਸਿਰ 'ਤੇ ਪਾਣੀ ਦਾ ਘੜਾ ਭਰਿਆ ਹੋਇਆ ਜੁੜ ਗਿਆ, ਉਹ ਉਤਰਦਾ ਨਹੀਂ। ਨੂਰ ਸ਼ਾਹ ਨੇ ਹੁਕਮ ਕੀਤਾ ਕਿ ਜਾਓ, ਜਿੱਥੋਂ ਤੱਕ ਵੀ ਵੱਡੇ ਤੋਂ ਵੱਡਾ ਜਾਦੂਗਰ ਹੈ, ਸਾਰੇ ਦੇ ਸਾਰੇ ਜਾਓ, ਉਹਦੇ ਸਿਰ ਤੋਂ ਘੜਾ ਲਾਹ ਕੇ ਲਿਆਓ।
ਸਾਰੇ ਆਏ, ਆਪੋ ਆਪਣੀ ਵਿੱਦਿਆ ਲੱਗੇ ਵਿਖਾਉਣ। ਤਾਂ ਜਿੰਨੀਆਂ ਵੀ ਜਾਦੂਗਰਨੀਆਂ ਸਨ, ਉਹ ਵੀ ਆਈਆਂ। ਕੋਈ ਮਿਰਗਸ਼ਾਲਾ ਦੇ ਉੱਤੇ ਚੜ੍ਹ ਕੇ ਆਈ, ਕੋਈ ਢੋਲ ਵਜਾਉਂਦੀ ਆਈ। ਬੜੇ ਉੱਥੇ ਮੰਤਰ ਜੰਤਰ ਉਹਨਾਂ ਨੇ ਪੜ੍ਹੇ, ਬੜੇ ਉਹਨਾਂ ਨੇ ਯਤਨ ਕੀਤੇ, ਪਰ ਨਾ ਤੇ ਉਹ ਭੇਡਾਂ ਤੇ ਕੁੱਤਿਆਂ ਤੋਂ ਔਰਤਾਂ ਬਣੀਆਂ ਤੇ ਨਾ ਹੀ ਉਸ ਔਰਤ ਦੇ ਸਿਰ ਤੋਂ ਘੜਾ ਲੱਥਾ। ਤਾਂ ਸਗੋਂ ਉਹ ਆਪ ਕੁੱਤੀਆਂ ਤੇ ਭੇਡਾਂ ਬਣਦੀਆਂ ਜਾ ਰਹੀਆਂ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਉਹ ਭੈੜੇ ਕਰਮ ਕਰਨ ਵਾਸਤੇ ਢੋਲ ਵਜਾ ਵਜਾ ਕਰਕੇ ਮੰਤਰ ਪੜ੍ਹ ਰਹੀਆਂ ਨੇ, ਗੁਰੂ ਸਾਹਿਬ ਜੀ ਮਹਾਰਾਜ ਭਾਈ ਮਰਦਾਨੇ ਨੂੰ ਆਖਦੇ, ਭਾਈ ਮਰਦਾਨਾ ਜੀ, ਤੁਸੀਂ ਵੀ ਰਬਾਬ ਵਜਾਓ। ਭਾਈ ਮਰਦਾਨੇ ਨੇ ਰਬਾਬ ਵਜਾਈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਕੀਰਤਨ ਆਰੰਭ ਕਰਦੇ ਨੇ। ਸਤਿਗੁਰਾਂ ਜੀ ਨੇ ਸ਼ਬਦ ਉਚਾਰਨਾ ਕੀਤਾ, ਗੁਣਵੰਤੀ ਸਹੁ ਰਾਵਿਆ, ਨਿਰਗੁਣ ਕੂਕੇ ਕਾਏ, ਜੇ ਗੁਣਵੰਤੀ ਥੀ ਰਹੇ, ਤਾਂ ਭੀ ਸਹਿ ਰਾਵਣ ਜਾਏ। ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਨੇ ਹੋਰ ਵੀ ਸ਼ਬਦ ਉਚਾਰਨ ਕੀਤੇ। ਜਦੋਂ ਕਿਸੇ ਤਰ੍ਹਾਂ ਉਹਨਾਂ ਜਾਦੂਗਰਨੀਆਂ ਦਾ ਵੱਸ ਨਾ ਗਿਆ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਸ਼ਬਦ ਗੁਰੂ ਸਾਹਿਬ ਜੀ ਮਹਾਰਾਜ ਪੜ੍ਹੀ ਜਾਂਦੇ ਨੇ, ਤਾਂ ਉਹ ਵੀ ਜਾਦੂਗਰਨੀਆਂ ਕੁੱਤੀਆਂ ਤੇ ਭੇਡਾਂ ਬਣ ਗਈਆਂ। ਹੁਣ ਉਹਨਾਂ ਦੇ ਜੋ ਪਤੀ ਸਨ, ਉਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਦੇ ਚਰਨਾਂ 'ਤੇ ਢਹਿ ਪਏ ਨੇ। ਆਖਣ ਲੱਗੇ, ਸਤਿਗੁਰੂ ਜੀ, ਕਿਰਪਾ ਕਰੋ, ਬਖਸ਼ ਲਓ, ਆਪ ਜੀ ਤੋਂ ਵੱਡਾ ਇੱਥੇ ਕੋਈ ਤਾਕਤ ਵਾਲਾ ਨਹੀਂ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੂੰ ਆਖਣ ਲੱਗੇ ਕਿ ਇੱਥੇ ਇੱਕ ਧਰਮਸ਼ਾਲਾ ਬਣਾਓ, ਆਈ ਸਾਧ ਸੰਗਤ ਦੀ ਸੇਵਾ ਕਰਿਆ ਕਰੋ, ਉਹਨਾਂ ਨੂੰ ਤੰਗ ਨਾ ਕਰਿਆ ਕਰੋ। ਨਿਰ ਅਭਿਮਾਨ ਹੋਵੋ, ਭਾਵ ਕਿ ਜੇ ਤੁਹਾਨੂੰ ਕਿਸੇ ਗੱਲ ਦਾ ਹੰਕਾਰ ਹੈ, ਉਹਨੂੰ ਦੂਰ ਕਰੋ, ਮਨ ਨੀਵਾਂ ਕਰੋ, ਸਤਿਨਾਮ ਦਾ ਜਾਪ ਕਰਿਆ ਕਰੋ। ਫਿਰ ਜੇ ਇਹ ਗੱਲਾਂ ਮੰਨੋਗੇ, ਤੁਹਾਡਾ ਭਲਾ ਹੋਵੇਗਾ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਇਹ ਬਚਨ ਕੀਤਾ, ਤਾਂ ਉਹਨਾਂ ਔਰਤਾਂ ਦੇ ਪਤੀ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਾਰੀਆਂ ਹੀ ਗੱਲਾਂ ਮੰਨ ਗਏ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ 'ਤੇ ਆ ਲੱਗੇ। ਆਖਣ ਲੱਗੇ, ਤੁਸੀਂ ਦਿਆਲੂ ਹੋ ਜੀ, ਤੁਸੀਂ ਧਰਮ ਦੀ ਮੂਰਤੀ ਹੋ, ਸਾਨੂੰ ਬਖਸ਼ੋ। ਤਾਂ ਭਾਈ ਬਾਲੇ ਜੀ ਨੇ ਉਹਨਾਂ ਨੂੰ ਆਖਿਆ ਕਿ ਗੁਰੂ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਕੋਲੋਂ ਤੁਸੀਂ ਮਾਫੀਆਂ ਮੰਗ ਰਹੇ ਜੇ, ਇਹ ਬੜੇ ਨਰਮ ਚਿੱਤ ਆ, ਇਹ ਦਿਆਲੂ ਆ, ਇਹ ਕਿਸੇ ਦਾ ਬੁਰਾ ਨਹੀਂ ਕਰਦੇ, ਸਦਾ ਭਲਾ ਹੀ ਕਰਦੇ ਨੇ। ਤੁਸੀਂ ਗੁਰੂ ਸਾਹਿਬ ਜੀ ਮਹਾਰਾਜ ਨੂੰ ਪ੍ਰਸੰਨ ਕਰੋ, ਤੁਹਾਡਾ ਵੀ ਭਲਾ ਹੀ ਹੋਵੇਗਾ। ਉਹ ਫੇਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਤੇ ਲੱਗੇ, ਬੇਨਤੀਆਂ ਕਰੀ ਜਾ ਰਹੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਉਹਨਾਂ ਨੂੰ ਸਿੱਖ ਬਣਾਇਆ ਆਪਣਾ। ਉਹਨਾਂ ਮਨਜ਼ੂਰ ਕੀਤਾ। ਜੋ ਕੁਝ ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਸਿਆ, ਉਹਨਾਂ ਨੇ ਮੰਨਿਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਇੱਦਾਂ ਦੇ ਭੈੜੇ ਕਰਮ ਕਰਨ ਤੋਂ ਉਹਨਾਂ ਨੂੰ ਰੋਕਦੇ ਨੇ, ਉਹਨਾਂ ਨੇ ਇਹ ਪ੍ਰਣ ਕੀਤਾ ਕਿ ਅਸੀਂ ਅੱਗੇ ਤੋਂ ਨਹੀਂ ਕਰਾਂਗੇ, ਤੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਸਿੱਖ ਹੋਏ। ਭਾਈ ਬਾਲਾ ਜੀ ਨੂੰ ਗੁਰੂ ਸਾਹਿਬ ਜੀ ਮਹਾਰਾਜ ਆਖਣ ਲੱਗੇ, ਭਾਈ ਬਾਲਾ ਜੀ ਉੱਠੋ, ਵਾਹਿਗੁਰੂ ਕਹਿ ਕੇ ਇਸ ਦੇ ਸਿਰ ਉੱਪਰੋਂ ਘੜਾ ਲਾਹ ਲਿਆਓ, ਤਾਂ ਫਿਰ ਵਾਹਿਗੁਰੂ ਕਹਿ ਕੇ ਪਾਣੀ ਦੇ ਛਿੱਟੇ ਮਾਰੋ। ਗੁਰੂ ਨਾਨਕ ਪਾਤਸ਼ਾਹ ਜੀ ਦੀ ਆਗਿਆ ਮੰਨੀ। ਭਾਈ ਬਾਲਾ ਜੀ ਨੇ ਜਦੋਂ ਵਾਹਿਗੁਰੂ ਆਖ ਕੇ ਘੜੇ ਨੂੰ ਹੱਥ ਪਾਇਆ ਤੇ ਉਹ ਇਸ ਤਰ੍ਹਾਂ ਲੱਥਾ ਜਿੱਦਾਂ ਅੱਗੇ ਰੋਜ਼ ਲਾਹੀਦਾ ਹੈ। ਹੁਣ ਜੋ ਬਾਕੀ ਕੁੱਤੀਆਂ ਤੇ ਭੇਡਾਂ ਬਣੀਆਂ ਸਨ, ਵਾਹਿਗੁਰੂ ਦਾ ਜਾਪ ਕਰਦਿਆਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਾ ਦਿੱਤਾ ਜਲ ਉਹਨਾਂ ਦੇ ਉੱਤੇ ਛਿਣਕਿਆ। ਉਹ ਫੇਰ ਆਪਣੇ ਅਸਲੀ ਰੂਪ ਵਿੱਚ ਮਨੁੱਖਾ ਦੇਹੀ ਵਿੱਚ ਆਈਆਂ। ਤਾਂ ਉਹਨਾਂ ਸਾਰੀਆਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਪਾਸੋਂ ਮਾਫੀ ਮੰਗੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਆਪਣਾ ਸਿੱਖ ਬਣਾਇਆ ਤੇ ਇਹੋ ਹੀ ਉਪਦੇਸ਼ ਦਿੱਤਾ ਕਿ ਰੱਬ ਦਾ ਨਾਮ ਜਪਿਆ ਕਰੋ, ਕਿਰਤ ਕਰੋ, ਵੰਡ ਕੇ ਛਕੋ। ਲੱਗੇ ਹੁਣ ਸਾਰੇ ਗੁਰੂ ਗੁਰੂ ਜਪਣ। ਉੱਥੇ ਹੁਣ ਧਰਮਸ਼ਾਲਾ ਬਣਵਾਈ, ਗੁਰੂ ਦੇ ਸਿੱਖ ਹੋਏ। ਤਾਂ ਜਿਹੜੀ ਨੂਰ ਸ਼ਾਹ ਸੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਮੱਥਾ ਟੇਕਦੀ ਹੈ, ਆਖਦੀ, ਮਹਾਰਾਜ ਕਿਰਪਾ ਦ੍ਰਿਸ਼ਟੀ ਕਰੋ। ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਨੂੰ ਵੀ ਇਹਨਾਂ ਭੈੜੇ ਕਰਮਾਂ ਨੂੰ ਤਿਆਗ ਕੇ ਸਿੱਧੇ ਰਸਤੇ ਚੱਲਣ ਦਾ ਉਪਦੇਸ਼ ਦਿੱਤਾ, ਆਪਣੀ ਸਿੱਖਣੀ ਬਣਾਇਆ। ਨੂਰ ਸ਼ਾਹ ਨੂੰ ਵੀ ਬਚਨ ਕੀਤਾ ਕਿ ਜੋ ਇੱਥੇ ਸਾਡਾ ਸਿੱਖ ਆਵੇ ਤੇ ਸਾਡਾ ਨਾਮ ਜਪਦਾ ਹੋਵੇ, ਨਾਮ ਲਵੇ, ਉਹਨੂੰ ਕਿਸੇ ਤਰ੍ਹਾਂ ਦਾ ਤੁਸੀਂ ਦੁੱਖ ਨਹੀਂ ਦੇਣਾ। ਤੇ ਨੂਰ ਸ਼ਾਹ ਨੇ ਆਖਿਆ ਕਿ ਸਤਿਗੁਰੂ ਜੀ, ਇਹ ਬਚਨ ਹੋਇਆ ਕਿ ਤੁਹਾਡੇ ਤੇ ਦਰ ਦਾ ਕੋਈ ਕੁੱਤਾ ਵੀ ਆ ਜੇ ਅਸੀਂ ਉਹਦੀ ਵੀ ਪੂਜਾ ਕਰਾਂਗੀਆਂ ਤੇ ਜੇ ਤੁਹਾਡੇ ਦਰ ਦਾ ਸਿੱਖ ਆਵੇ, ਉਹਦੇ ਆਪਾਂ ਚਰਨ ਪਰਸਾਂਗੀਆਂ, ਪਰ ਕਦੇ ਉਹਦਾ ਬੁਰਾ ਨਹੀਂ ਕਰਾਂਗੀਆਂ। ਸੋ ਸਾਧ ਸੰਗਤ ਜੀ, ਇਕੱਲੀ ਉੱਥੋਂ ਦੀ ਗੱਲ ਨਹੀਂ, ਜੋ ਗੁਰੂ ਸਾਹਿਬ ਜੀ ਦਾ ਸਿੱਖ ਬਣ ਜਾਂਦਾ ਹੈ, ਕਿਸੇ ਤਰ੍ਹਾਂ ਦੀ ਵੀ ਕੋਈ ਤਾਕਤ ਬੁਰੀ ਉਸ ਦਾ ਬੁਰਾ ਨਹੀਂ ਕਰ ਸਕਦੀ। ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ। ਇਸੇ ਤਰ੍ਹਾਂ ਉਹਨਾਂ ਲੋਕਾਂ ਨੇ ਵੀ ਗੁਰੂ ਸਾਹਿਬ ਜੀ ਮਹਾਰਾਜ ਤੋਂ ਖੁਸ਼ੀਆਂ, ਬਖਸ਼ਿਸ਼ਾਂ, ਰਹਿਮਤਾਂ ਪ੍ਰਾਪਤ ਕੀਤੀਆਂ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਹਨਾਂ ਨੂੰ ਸਿੱਧੇ ਰਸਤੇ ਪਾਉਂਦੇ, ਉਹ ਆਪਣਾ ਸਿੱਖ ਬਣਾ ਕੇ ਅੱਗੇ ਚਾਲੇ ਮਾਰਦੇ ਨੇ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਆਸਾਂ ਮੁਰਾਦਾਂ ਸਾਰੀਆਂ ਸੰਗਤਾਂ ਦੀਆਂ ਪੂਰੀਆਂ ਕਰਨ। ਇਸੇ ਤਰ੍ਹਾਂ ਸਾਡਾ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਸਬਸਕ੍ਰਾਈਬ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।